ਕਿੱਥੋਂ?
ਦਰਦ ਹੈ, ਦਰਦ।
ਕੋਈ ਨਾ, ਕੋਈ ਨਾ,
ਨਹੀਂ, ਕੁਛ ਨਹੀਂ ਆ ਜੇ ਕਾਲਾ ਕੁਛ।
ਓਏ, ਮੈਂ ਉਧਰ ਹਸਪੀਟਲ।
ਕੋਈ ਨਾ, ਕੋਈ ਨਾ।
ਓਏ ਪਰਾਂ।
ਕੁਛ ਨਹੀਂ ਆ।
ਕੋਈ ਨਹੀਂ ਕਹਿੰਦੇ।
ਕੁਛ ਨਹੀਂ ਆ ਜੇ ਕਾਲੇ।
ਹਸਪੀਟਲ, ਸਰਕਾਰੀ ਹਸਪੀਟਲ।
ਹਾਂ, ਸਰਕਾਰ। ਪਾਣੀ ਪਿਲਾਓ।
ਪਰਾਂ ਪਰਾਂ ਜਾ, ਅਸਲ ਨਹੀਂ, ਪਰਾਂ ਨਹੀਂ, ਪਰਾਂ ਨਹੀਂ, ਨਹੀਂ, ਪਰਾਂ ਮੈਂ ਉਧਰ ਹਾਂ, ਸਰਕਾਰੀ ਹਸਪੀਟਲ ਹੈ ਮੈਂ। ਪਰਾਂ ਪਰਾਂ ਯਾਰ, ਪੁੱਛ ਰਹੇ ਨੇ, ਪਰਾਂ ਜਾ।
ਕੋਈ ਨਹੀਂ, ਕੋਈ ਨਹੀਂ, ਆ ਜਾ ਵੀਰੇ।
ਪਰਾਂ ਜਾ।
ਨਹੀਂ ਬਾਬਾ ਜੀ।
ਡਰ ਲੱਗਦਾ, ਤੂੰ ਡਰ ਲੱਗਦਾ।
ਚੰਨ, ਮਾਂ ਬਾਪ ਕਾਹਤੋਂ ਬਾਹਰ ਕੱਢਤੇ ਵੀਰੇ?
ਮੈਂ ਕੱਢੇ ਨੇ? ਤੁਸੀਂ ਫਿਰ ਸਾਰੇ ਆਏ ਹੋ।
ਨਹੀਂ ਆਦੇ ਕੁਛ।
ਉਹ ਚੋਟ ਫਿੱਟਾ, ਸੱਟਾਂ ਫਿੱਟਾਂ ਨੇ, ਅੱਖ ਨਹੀਂ ਹੈਗੀ, ਸਿਰ ਨਹੀਂ ਹੈਗਾ, ਇਹ ਉਂਗਲੀ ਨਹੀਂ ਹੈਗੀ, ਇੱਧਰ ਡੰਡਾ ਆਇਆ ਹੈ, ਇੱਧਰ ਸੱਟ ਲੱਗੀ ਹੈ, ਇੱਧਰ ਵੀ ਸੱਟ, ਪੈਰ ਦੋਵੇਂ ਨਹੀਂ ਹੈਗੇ। ਠੀਕ ਕਰਨਾ ਕੌਣ ਕੌਣ ਹੈ? ਸਾਰਾ ਪਿੰਡ। ਉਹ ਤੇ ਸੋਲਾਂ ਮਹੀਨੇ ਹੋ ਗਏ ਨੇ, ਪੁਲਿਸ ਨੇ ਨਾ ਪਿਆ ਇਹਨਾਂ ਦੀ ਮੈਂ।
ਹਾਂ ਚਰਨ, ਇੱਕ ਮਿੰਟ ਖੜ ਜਾ।
ਐ ਸਰ, ਤੂੰ ਕਿੱਥੇ ਲੈ ਕੇ ਆਈ ਮੈਨੂੰ? ਪਰਾਂ ਮੈਂ ਤੁਹਾਡੇ ਤੋਂ ਦੂਰ ਰਹਿਣਾ, ਤੁਹਾਡੇ ਤੁਹਾਡੇ ਤੂੰ ਸੁੱਚਾ ਦਿੱਤਾ ਹੈ, ਤੁਹਾਡੇ ਤੋਂ ਦੂਰ ਰਹਿਣਾ ਮੈਂ, ਸਾਈਡ ਤੇ ਤੁਹਾਡਾ ਲਾਣਾ ਆ ਜਾਈਦਾ ਨਾ ਵੀ ਤਾਂ ਕਿਸੇ ਘਰਾਂ ਚ।
ਗੁਰਚਰਨ, ਕੋਈ ਨਾ, ਤੂੰ ਯਾਰ ਦੇਖ, ਤੈਨੂੰ ਸਾਰੇ ਜੀ ਕਹਿ ਕੇ ਬੋਲਦੇ ਨੇ, ਕੱਲਾ ਤੂੰ ਵੀਰੇ।
ਓਏ ਕੋ ਕੁੰਡੀਆਂ ਨਾ ਹੀ ਲਵਾਈ ਦੀਆਂ, ਕੁੰਡੀਆਂ ਨਾ ਲਾ। ਉਹ ਕਿਤੇ ਜੁਬਾਨ ਸੋਈ ਜੁਬਾਨ।
ਲੋ ਜੀ ਮੁੰਡੇ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਵਾਹਿਗੁਰੂ। ਸਾਡੇ ਲਈ ਇਹ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਜੀ, ਇੱਕ ਇੱਕ ਪੁੱਤ ਠੀਕ ਹੋ ਕੇ ਘਰੇ ਜਾਵੇ।
ਮੈਂ ਨਾ
ਹਾਂਜੀ, ਕੀ ਕਹਿਣ ਲੱਗੇ ਸੀ ਤੁਸੀਂ?
ਮੈਂ ਨਾ ਮੈਂ ਆਖਿਆ ਮੈਂ ਆਖਿਆ ਦੋ ਮਹੀਨਿਆਂ ਨੂੰ ਮੈਂ ਲਿਆਵਾਂਗੀ ਬਾਬਾ ਜੀ ਦੇ ਗਲ ਹਾਰ ਪਾ ਕੇ, ਸੇਵਾ ਦੇ ਕੇ ਥੋੜੀ ਜੀ, ਪਰ ਨਾ ਗੁੰਜਾਇਸ਼ ਨਹੀਂ ਹੈ।
ਨਹੀਂ, ਕੋਈ ਗੱਲ ਨਹੀਂ ਜੀ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੀ। ਮਾਤਾ ਜੀ ਮੇਰੇ ਲਈ ਸਰੋਪਾ ਉਹ ਲੈ ਕੇ ਆਏ ਨੇ ਜੀ, ਬਹੁਤ ਵੱਡੀ ਗੱਲ ਆ, ਪਰ ਸਾਨੂੰ ਖੁਸ਼ੀ ਇਹ ਆ ਵੀ ਇੱਕ ਬੱਚਾ ਠੀਕ ਹੋ ਕੇ ਘਰ ਜਾ ਰਿਹਾ ਜੀ। ਤੁਸੀਂ ਹਾਂਜੀ।
ਬਾਬਾ ਜੀ, ਬਾਬਾ ਜੀ, ਮੇਰਾ ਪੁੱਤ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ, ਤਹਿ ਦਿਲ।
ਮਹਾਰਾਜ ਸੱਚੇ ਪਾਤਸ਼ਾਹ ਮੇਰੀ ਉਮਰ ਤੁਹਾਨੂੰ ਲਾਏ।
ਬਹੁਤ ਧੰਨਵਾਦ ਜੀ।
ਮੇਰੀ ਵੀ ਉਮਰ ਲਾਏ।
ਸੰਗਤ ਜੀ, ਤੁਸੀਂ ਦੇਖਿਆ ਜੀ ਅਹ ਇਸ ਵੀਰ ਦੀ ਵੀਡੀਓ ਨੂੰ, ਤੇ ਅੱਜ ਵੀਰ ਨਾਲ ਮੈਂ ਤੁਹਾਡੀ ਦੋ ਕੁ ਮਿੰਟ ਗੱਲ ਕਰਵਾਉਣਾ ਜੀ। ਉਦੋਂ ਬਿਮਾਰ ਹੋ ਗਏ ਸੀ ਬਹੁਤ ਜ਼ਿਆਦਾ।
ਹਾਂਜੀ, ਤੁਸੀਂ ਦੱਸੋ ਡੈਡੀ?
ਡੈਡੀ ਨੂੰ ਕੋਈ ਨਹੀਂ ਆਂਦਾ, ਡੈਡੀ ਫਿਰ ਰੌਲਾ ਪਾ ਦਿੰਦੇ ਨਾ।
ਆਜੋ ਜੀ।
ਕਰਕੇ।
ਹੋਰ?
ਠੀਕ ਹੈ, ਠੀਕ ਹੈ, ਡੈਡੀ ਨੂੰ ਮਾਮੀ ਆਈ ਲੈਣ ਫਿਰ।
ਠੀਕ। ਹਾਂ, ਠੀਕ।
ਵਾਹਿਗੁਰੂ। ਅੱਛਾ, ਕੀ ਲੱਗੀ ਜੀ ਗੁੜੀਆ, ਕੀ ਲੱਗੀ ਜੀ? ਭਤੀਜੀ। ਹਾਂ। ਅੱਛਾ ਗੁਰਚਰਨ ਵੀਰ, ਤੁਹਾਡਾ ਨਾਮ ਗੁਰਚਰਨ ਸਿੰਘ ਹੈ ਨਾ, ਕਾਲਾ ਗੁਰਚਰਨ ਸਿੰਘ। ਅੱਛਾ ਸੰਗਤ ਜੀ, ਤੁਸੀਂ ਅ, ਦੇਖ ਰਹੇ ਹੋ ਜੀ, ਗੁਰਚਰਨ ਵੀਰ ਇੱਧਰ ਨੂੰ ਮੂੰਹ ਕਰੋ ਆਪਾਂ। ਆਜੋ ਬੇਬੇ ਜੀ, ਉਰੀ ਆਜੋ, ਇਹ ਐਂ ਘੁੰਮ ਜਾਓ, ਇਹ ਐਂ ਘੁੰਮ ਜਾਓ, ਆਜੋ ਉਰੇ ਖੜ ਜਾਓ। ਇਹ ਨਾ ਜੀ ਗੁਰਚਰਨ ਸਿੰਘ ਆ ਜੀ ਵੀਰ। ਗੁਰਚਰਨ ਨਾ ਜੀ ਥੋੜਾ ਜਿਹਾ ਦਿਮਾਗ ਤੇ ਅ, ਮਤਲਬ ਕੋਈ ਇਕੱਲਾਪਣ। ਆਪ ਜੀ ਨੇ ਵੀਡੀਓ ਨੂੰ ਦੇਖਿਆ ਹੈ ਨਾ ਜੀ, ਸਾਰਾ ਪਰਿਵਾਰ ਖੜਾ ਜੀ। ਸਾਡੇ ਲਈ ਇਹ ਬਹੁਤ ਖੁਸ਼ੀ ਹੈ ਜੀ ਵੀ ਇੱਕ ਮਾਂ ਦਾ ਪੁੱਤ ਤੰਦਰੁਸਤ ਹੋ ਕੇ, ਠੀਕ ਹੋ ਕੇ ਆਪਣੇ ਘਰ ਜਾ ਰਿਹਾ। ਮਤਲਬ ਅਸੀਂ ਸੀਨਾ ਖੋਲ ਕੇ ਨਹੀਂ ਦਿਖਾ ਸਕਦੇ, ਸਾਡੇ ਲਈ ਇਹ ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨੂੰ ਤੰਦਰੁਸਤੀ ਦੇਣ, ਕੰਮ ਦੇਣ ਤੇ ਇਹ ਹੋਰ ਕਾਮਯਾਬ ਹੋ ਕੇ ਆਪਣੇ ਮਾਂ-ਬਾਪਾਂ ਦੀ ਸੇਵਾ ਕਰ ਸਕੇ।
ਗੁਰਚਰਨ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਬਸ।
ਹੈ ਕੁਝ ਨਹੀਂ ਬੋਲਣਾ?
ਕੀ ਹੈ ਨਾ, ਕੁਛ ਬੋਲਣਾ ਕੀ ਬਾਬਾ, ਪਰ ਜਦੋਂ ਆਇਆ ਸੀ ਬੜਾ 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 ਬਿਮਾਰ ਸੀ ਉਦੋਂ, ਹੁਣ ਠੀਕ ਹੈ। ਬੋਲਣ 'ਚ ਥੋੜ੍ਹੀ ਜਿਹੀ ਪਰੇਸ਼ਾਨੀ ਹੁੰਦੀ,
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਕੋਈ ਗੱਲ ਨੀ, ਮੇਰੇ ਪੁੱਤ ਨੇ ਠੀਕ ਹੋ ਜਾਣਾ, ਕੋਈ ਗੱਲ ਕੋਈ।
ਹੌਲੀ ਹੌਲੀ ਹੋ ਜਾਏਗੀ। ਹਾਂਜੀ, ਵਧੀਆ, ਬਹੁਤ ਬਹੁਤ ਵਧੀਆ ਇੱਥੇ।
ਬੇਬੇ ਜੀ, ਤੁਸੀਂ ਤੁਹਾਨੂੰ ਲੱਗ ਰਿਹਾ ਫਰਕ ਕੋਈ ਮੁੰਡੇ ਚੋਂ? ਠੀਕ ਹੈ ਜੀ?
ਵਧੀਆ ਵਾ ਫਰਕ ਹੈ, ਹੋਰ ਕਿੰਨਾ ਕੁ ਫਰਕ ਚਾਹੀਦਾ।
ਜੀ ਬਿਲਕੁਲ
ਮੈਨੂੰ ਜੱਫਾ ਮਾਰ ਕੇ ਮਿਲਿਆ, ਆਪਣੇ ਜੀਆਂ ਨੂੰ ਯਾਦ ਕੀਤਾ।
ਜੀ, ਜੀ ਬਿਲਕੁਲ ਬਿਲਕੁਲ।
ਹਾਂ,
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਇਹ ਨਾਲ ਭਾਬੀ ਜੀ ਨੇ ਜੀ, ਤੇ ਨਾਲ ਤੁਸੀਂ ਕੀ ਲੱਗੇ ਜੀ ਭੈਣੇ? ਮਾਮੀ ਜੀ ਨੇ, ਮਾਮਾ ਜੀ ਨੇ, ਹਨਾ ਜੀ? ਉਹ ਮਾਮਾ ਜੀ, ਠੀਕ ਆ, ਗਵਾਂਢੀ ਨੇ ਜੀ।
ਇਹ ਵੀ ਮਾਮਾ ਹੀ ਹੈ ਗੁਆਂਢੀ।
ਇਹ ਗੁਰਚਰਨ ਸਿੰਘ ਆ ਜੀ ਵੀਰ। ਅਸਲ ਨਾ ਸੰਗਤ ਜੀ, ਆਪਣੇ ਆਲੇ ਦੁਆਲੇ ਬਹੁਤ ਐਸੇ ਵੀਰ ਨੇ ਜੀ ਜਿਨ੍ਹਾਂ ਨੂੰ ਇਕੱਲੇਪਣ ਦੇ ਨਾਲ, ਦੇਖੋ ਮਾਂ ਬਾਪ ਉਸ ਵਕਤ, ਮੈਂ ਕਾਲੇ ਨੂੰ ਪੁੱਛਿਆ ਇਸ ਵੀਰ ਨੂੰ, ਮੈਂ ਕਿਹਾ ਵੀ ਤੂੰ ਮਾਂ ਬਾਪਾਂ ਨੂੰ ਦੁਬਾਰਾ ਤਾਂ ਨਹੀਂ ਇਦਾਂ ਕਰਦਾ? ਕਹਿੰਦਾ ਜੀ ਨਹੀਂ, ਆਪਾਂ ਨਹੀਂ ਇਦਾਂ। ਇੱਧਰ ਨੂੰ ਹੋ ਜਾਓ ਜੀ ਮਾੜਾ ਜਿਹਾ। ਇਹ ਕਹਿੰਦਾ ਵੀ ਮੈਂ ਹੁਣ ਨਹੀਂ ਇਦਾਂ, ਮਤਲਬ ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ ਅਸਲ, ਕਿਉਂਕਿ ਬੰਦੇ ਤੇ ਨਹੀਂ ਪਤਾ ਹੁੰਦਾ ਨਾ, ਇਹਨੂੰ ਪਤਾ ਹੀ ਨਹੀਂ ਲੱਗਿਆ ਵੀਰ ਨੂੰ ਵੀ ਕੀ ਹੋਇਆ। ਦੋ ਢਾਈ ਸਾਲ ਕਿੱਦਾਂ ਲੰਘੇ, ਮਾਂ ਬਾਪ ਗੇਟ ਦੇ ਵਿੱਚ ਰਹਿੰਦੇ ਸੀ ਜੀ, ਇੱਕ ਜਿਹੜਾ ਤਰਪਾਲ ਪਾ ਕੇ ਨਾ ਗੇਟ ਦੇ ਵਿੱਚ। ਅਸਲ ਇੱਕ ਸਾਡੇ ਕੋਲੇ ਸੰਪਰਕ ਕਿੱਦਾਂ ਹੋਇਆ ਸੀ ਨਾ, ਇੱਕ ਗਵਾਂਢ ਦੇ ਵਿੱਚ ਇਹਨਾਂ ਦੇ ਹੋਰ ਬੰਦਾ ਸੀਗਾ ਜੀ, ਮੁੰਡਾ ਵਿੱਕੀ ਨਾਮ ਦਾ। ਉਹ ਬੰਦਾ ਪੀਂਦਾ ਸੀ ਸ਼ਰਾਬ। ਉਹਦੇ ਮਾਤਾ ਜੀ ਸਾਡੇ ਕੋਲ ਉਰੇ ਆ ਜਾਂਦੇ ਸੀ ਡੇਲੀ। ਜਦੋਂ ਉਰੇ ਆ ਜਾਂਦੇ ਸੀਗੇ ਜੀ, ਉਹ ਕਹਿੰਦੇ ਵੀ ਸਾਡੇ ਬੱਚੇ ਨੂੰ ਤੁਸੀਂ ਰੱਖੋ। ਅਸੀਂ ਕਹਿੰਦੇ ਤੇ ਸਾਡੇ ਕੋਲ ਸ਼ਰਾਬ ਵਾਲਾ ਕੋਈ ਹੱਲ ਨਹੀਂ। ਜਦੋਂ ਮਾਤਾ ਜੀ ਆ ਕੇ ਰੋਣ ਲੱਗ ਗਏ ਤਾਂ ਅਸੀਂ ਉਹਨੂੰ ਲੈਣ ਵਗ ਗਏ ਜੀ, ਸੈਦਖੇੜੀ ਪਿੰਡ ਆ ਜੀ ਇਹਨਾਂ ਦਾ ਰਾਜਪੁਰੇ ਕੋਲੇ। ਜਦੋਂ ਲੈਣ ਗਏ ਜੀ, ਉੱਥੇ ਅਸੀਂ ਉਹਨੂੰ ਮਿਲ ਰਹੇ ਤੇ ਇੱਕ ਵੀਡੀਓ ਬਣਾ ਰਹੇ ਤੇ ਉੱਥੇ ਨਾ ਮਾਤਾ ਜੀ ਆ ਗਏ ਸਾਡੇ ਕੋਲੇ। ਇਹ ਕਹਿੰਦੇ ਵੀ ਤੁਸੀਂ ਮੇਰੇ ਬੇਟੇ ਨੂੰ ਵੀ ਦੇਖੋ। ਜਦੋਂ ਅਸੀਂ ਅੰਦਰ ਜਾਣ ਲੱਗੇ, ਇਹ ਮਾਤਾ ਜੀ ਦਾ ਗੇਟ ਦੇ ਵਿੱਚ ਇੱਕ ਕਹਿ ਦਈਏ ਤਰਪਾਲ ਪਾ ਕੇ ਇੱਕ ਚੁੱਲ੍ਹਾ ਜਿਹਾ ਬਣਾਇਆ ਵਾ ਸੀ। ਮਾਤਾ ਕਹਿੰਦੀ ਵੀ ਮੈਂ ਬਾਹਰ ਰਹਿੰਦੀ ਆ, ਵੀ ਮੈਨੂੰ ਪੁੱਤ ਅੰਦਰ ਨਹੀਂ ਜਾਣ ਦਿੰਦਾ ਬਿਮਾਰੀ ਦੇ ਕਾਰਨ। ਤੁਸੀਂ ਦੇਖੋ ਕੀ ਦੇਖਦਾ ਜੀ ਇਹ।
ਮੈਂ ਬਿਮਾਰ ਸੀ ਨਾ, ਮੈਂ ਖਰਾਬ ਸੀ ਤੇ ਵੀ ਠੀਕ ਹੋ ਗਈ ਮੈਂ।
ਅੱਛਾ
ਆ ਜਾ।
ਅੱਛਾ,
ਆ ਜਾ, ਆ ਜਾ।
ਆਜੋ ਬੇਟਾ, ਆਜੋ ਆਜੋ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਨਾ ਜਦੋਂ ਅਸੀਂ ਅੰਦਰ ਗਏ, ਇਹ ਵੀਰ ਬਹੁਤ ਜ਼ਿਆਦਾ ਬਿਮਾਰ ਸੀਗਾ। ਕੋਈ ਨਾ ਬੇਟਾ ਜੀ, ਮਿਲੋ ਚਾਚੂ ਨੂੰ ਮਿਲੋ ਪੁੱਤ। ਕਿਹੜੀ ਕਲਾਸ ਚੋਂ ਤੁਸੀਂ?
ਪੰਜਵੀਂ।
ਪੰਜਵੀਂ ਚ। ਕਿਹੜੇ ਸਕੂਲ ਚ?
ਸਰਕਾਰੀ।
ਸਰਕਾਰੀ ਚ, ਠੀਕ ਹੈ ਬੇਟਾ। ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਦਿਲੋਂ ਖੁਸ਼ੀ ਹੈ ਜੀ, ਜਦੋਂ ਕੋਈ ਇਨਸਾਨ ਤੰਦਰੁਸਤ ਹੋ ਕੇ ਘਰੇ ਜਾਂਦਾ ਨਾ ਜੀ, ਇਹ ਪਿਆਰ ਆ ਜਿਹੜਾ, ਇਹ ਸਾਨੂੰ ਬਹੁਤ ਖੁਸ਼ੀ ਹੈ ਜੀ। ਅਸਲ ਮੈਂ ਪਹਿਲਾਂ ਵੀ ਬਹੁਤ ਵੀਡੀਓ 'ਚ ਬੋਲਿਆ ਬੇਬੇ ਜੀ, ਜਿਹੜੀਆਂ ਮਾਵਾਂ ਹੁੰਦੀਆਂ ਨੇ ਵਾਕਈ ਪ੍ਰਮਾਤਮਾ ਭਗਵਾਨ ਦਾ ਰੂਪ ਹੁੰਦੀਆਂ ਨੇ ਜੀ ਪੁੱਤਾਂ ਲਈ। ਜਿਨ੍ਹਾਂ ਕੋਲੇ ਮਾਵਾਂ ਹੈਗੀਆਂ ਨੇ ਉਹ ਸਾਂਭ ਕੇ ਰੱਖਣ ਜੀ। ਸੱਚਾਈ ਆ, ਮਾਵਾਂ ਹੀ ਤੜਫਦੀਆਂ ਨੇ। ਬਹੁਤ ਸਾਰਾ ਪਿਆਰ ਜੀ। ਸਾਡੀ ਤਾਂ ਅਰਦਾਸ ਆ ਗੁਰੂ ਮਹਾਰਾਜ ਦੇ ਚਰਨਾਂ 'ਚ, ਸਾਰੇ ਵੀਰ ਤੰਦਰੁਸਤ ਹੋ ਕੇ ਘਰ ਚੱਲ ਜਾਣ ਜੀ, ਸਾਰਿਆਂ ਦੀ ਜ਼ਿੰਦਗੀ ਸਵਰਗ ਬਣ ਜਾਵੇ ਜੀ, ਔਰ ਬਿਮਾਰੀ ਇਹਨਾਂ ਦੀ ਦੂਰ ਹੋ ਜਾਵੇ ਜੀ, ਪਰਿਵਾਰ ਅਸੈਪਟ ਕਰ ਲੈਣ ਜੀ। ਕਈ ਵੀਰ ਤਾਂ ਇਦਾਂ ਦੇ ਨੇ ਜਿਨ੍ਹਾਂ ਨੂੰ ਪਰਿਵਾਰ ਵੀ ਅਸੈਪਟ ਨਹੀਂ ਕਰਦੇ ਜੀ, ਤੇ ਕਈ ਵੀਰ ਇਦਾਂ ਦੇ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ ਜੀ, ਜਿਨ੍ਹਾਂ ਨੂੰ ਕਿਸੇ ਨੂੰ ਛੇ ਮਹੀਨੇ ਲਈ ਲਿਆਂਦਾ ਗਿਆ, ਕਿਸੇ ਨੂੰ ਸਾਲ ਲਈ, ਕਿਸੇ ਨੂੰ ਦੋ ਸਾਲ ਲਈ, ਕਿਸੇ ਨੂੰ ਚਾਰ ਸਾਲ ਲਈ।
ਵੀਡੀਓ ਮੇਰੀ ਵੀ ਵੀਡੀਓ ਪਈ ਹੈਗੀ।
ਜਿੱਦਾਂ ਇਹ ਵੀ ਵੀਰ ਗੁਰਮੁਖ, ਇਹ ਵੀ ਵੀਰ ਬਹੁਤ ਪੜ੍ਹਿਆ ਲਿਖਿਆ ਜੀ, ਮੈਂ ਤੁਹਾਨੂੰ ਇਹਦੇ ਨਾਲ ਵੀ ਗੱਲ ਕਰਾਉਣਾ। ਇਹਦਾ ਵੀ ਵੀਰ ਦਾ ਇਲਾਜ ਦਵਾਈ ਚੱਲ ਰਹੀ ਹੈ। ਗੁਰਮੁਖ, ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਮੇਰੀ ਐਮ ਬੀ ਏ ਕੀਤੀ ਹੋਈ ਹੈ ਜੀ। B C M B A.
ਠੀਕ ਹੈ ਜੀ। B C A M ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਯਾਰ।
M B A, ਹਾਂਜੀ। ਨਹੀਂ ਜੀ।
ਹੋਰ ਕੀ ਕੀ ਕਲਾਸਾਂ ਪੜ੍ਹੇ ਜੀ ਤੁਸੀਂ?
ਅਹ ਮੈਂ B C M B A ਕੀਤੀ, ਇਹ ਬੈਚਲਰ ਤੇ ਮਾਸਟਰ ਆ ਜੀ, ਬਾਕੀ ਟੈਂਥ ਪਲੱਸ ਟੂ ਕੀਤੀ ਹੋਈ ਆ।
ਜੀ।
ਤੇ ਬਾਕੀ ਆਇਲਸ ਕੀਤਾ ਹੋਇਆ ਸੀ।
ਹੂੰ।
ਅਨਫੋਰਚੂਨੇਟਲੀ ਬਸ ਮੇਰਾ ਵੀਜ਼ਾ ਫੰਡ ਦੀ ਵਜ੍ਹਾ ਕਰਕੇ ਅੱਜ ਪੂਰਾ ਸਿਰੇ ਨਹੀਂ ਚੜ੍ਹਿਆ ਜੀ ਉਹ।
ਜੀ, ਫਿਰ ਉਸ ਤੋਂ ਬਾਅਦ ਜੀ?
ਤੇ ਬਾਕੀ ਬਾਕੀ ਉਸ ਤੋਂ ਬਾਅਦ ਮੈਂ ਜਿਹੜੀ ਇਹ ਇੰਡਸਟਰੀ ਫੈਕਟਰੀਆਂ ਵਗੈਰਾ 'ਚ ਵੀ ਜੋਬ ਕੀਤੀ ਆ, ਐਸ ਨੇ ਵੀ ਜੋਬ ਕੀਤੀ ਆ, ਕੋਚਿੰਗ ਸੈਂਟਰ ਦੇ ਵਿੱਚ ਤੇ ਸਕੂਲ 'ਚ ਵੀ ਜੋਬ ਕੀਤੀ ਆ ਜੀ।
ਹੂੰ। ਜੀ। ਠੀਕ ਹੈ ਜੀ। ਤੁਸੀਂ ਆਈਲੈਟਸ ਕਰਾਉਂਦੇ ਰਹੇ ਹੋ ਬੱਚਿਆਂ ਨੂੰ?
ਅਸੀਂ ਹਾਂਜੀ।
ਕਿੱਥੇ ਕਰਾਉਂਦੇ ਸੀ ਜੀ?
ਇਹ ਮੈਂ ਨਿਹਾਲ ਸਿੰਘ ਵਾਲਾ, ਮੋਗਾ ਡਿਸਟ੍ਰਿਕਟ ਦੇ ਵਿੱਚ ਪੈਂਦਾ, ਹਾਂਜੀ।
ਓਕੇ ਓਕੇ। ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਪਿੰਡ ਟੱਲੇਵਾਲ।
ਟੱਲੇਵਾਲ ਮੋ- ਮੋਗੇ ਦੇ ਨੇੜੇ ਹੈ ਜੀ ਇਹ?
ਨਹੀਂ, ਇਹ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਜੀ।
ਬਰਨਾਲੇ ਜ਼ਿਲ੍ਹੇ 'ਚ ਟੱਲੇਵਾਲ ਪਿੰਡ ਆ ਤੁਹਾਡਾ। ਠੀਕ ਹੈ, ਠੀਕ ਹੈ। ਗੁਰਮੁਖ ਵੀਰੇ, ਹੋਰ ਠੀਕ ਠਾਕ? ਤੁਸੀਂ ਠੀਕ ਹੋ? ਅੱਛਾ ਜੀ, ਗੁਰਮੁਖ ਨੂੰ ਨਾ ਜੀ ਹਜੇ ਕੁਝ ਮਹੀਨੇ ਹੋਏ ਨੇ ਜੀ, ਕੁਝ ਮਹੀਨੇ ਹੀ ਹੋਏ ਨੇ ਜੀ ਆਏ ਨੂੰ। ਇਹਨਾਂ ਨੂੰ ਵੀ ਬਹੁਤ ਥੋੜਾ ਜਿਹਾ ਮਤਲਬ ਅਮ, ਤੁਸੀਂ ਸਮਝਦਾਰ ਹੋ ਸਾਰੇ ਭੈਣ ਭਰਾ, ਜਿੰਨੀ ਸਟੱਡੀ ਕੀਤੀ ਆ ਉਨੀ ਕਾਮਯਾਬੀ ਨਹੀਂ ਮਿਲੀ, ਉਹਦੀ ਸਟ੍ਰੈਸ ਲੈ ਗਏ ਸੀ ਜੀ। ਤੇ ਇਹਨਾਂ ਦਾ ਇਲਾਜ ਚੱਲ ਰਿਹਾ, ਦਵਾਈ ਚੱਲ ਰਹੀ ਹੈ ਜੀ। ਤੇ ਇਹਨਾਂ ਦੇ ਬ੍ਰਦਰ ਨੇ ਸਾਡੇ ਕੋਲ ਇਹਨਾਂ ਨੂੰ ਛੱਡਿਆ ਸੀਗਾ ਜੀ। ਤੇ ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਸਿਆਣਾ ਇਨਸਾਨ ਆ ਜੀ, ਚੰਗਾ, ਪਰ ਥੋੜੀ ਜਿਹੀ ਘਰ ਦੀ ਕਾਹਲੀ ਕਰਦਾ ਜੀ ਵੀ ਮੈਂ ਘਰੇ ਜਾਵਾਂ ਜੀ। ਘਰ ਦੀ ਬਹੁਤ ਜ਼ਿਆਦਾ ਕਾਹਲੀ ਆ ਜੀ, ਹੱਦ ਤੋਂ ਵੱਧ। ਪਰ ਆਪਾਂ ਜਿੰਨਾ ਚਿਰ ਇਲਾਜ ਨਹੀਂ ਹੋਣਾ ਉਨਾ ਚਿਰ ਆਪਾਂ ਘਰੇ ਨਹੀਂ ਭੇਜਣਾ, ਕਿਉਂਕਿ ਦੁਬਾਰਾ ਫਿਰ ਉਹੀ ਪ੍ਰੋਬਲਮ ਹੋ ਜੂਗੀ। ਉਦੋਂ ਤਾਂ ਬਹੁਤ ਇਕੱਲਾਪਣ ਸੀਗਾ ਜ਼ਿੰਦਗੀ 'ਚ, ਮਤਲਬ ਇੱਕ ਡੇਰਾ ਸੀਗਾ, ਉੱਥੇ ਜਾ ਕੇ ਬੈਠੇ ਰਹਿਣਾ, ਕਿਉਂਕਿ ਇੰਨੀ ਪੜ੍ਹਾਈ ਕੀਤੀ ਹੋਵੇ ਇਨਸਾਨ ਸਟ੍ਰੈਸ ਲੈ ਗਿਆ ਵੀ ਮੈਨੂੰ ਉਹ ਕਾਮਯਾਬੀ ਨਹੀਂ ਮਿਲੀ ਹੈਗੀ। ਤੁਹਾਡੇ ਵੀਜ਼ੇ ਦੀ ਟੈਨਸ਼ਨ ਲੈ ਗਏ ਤੁਸੀਂ?
ਨਹੀਂ, ਵੀਜ਼ੇ ਦੀ ਟੈਨਸ਼ਨ ਤਾਂ ਨਹੀਂ ਲਈ ਸੀ, ਵੈਸੇ ਹੀ ਜਿਵੇਂ ਘਰੇਲੂ ਲੜਾਈ ਝਗੜਾ ਹੁੰਦਾ ਆਮ ਬੋਲਬਾਣੀ, ਉਹ ਹੋ ਗਈ ਸੀ।
ਅੱਛਾ, ਚਲੋ ਕੋਈ ਨਾ। ਗੁਰਮੁਖ ਵੀਰੇ ਬੈਠੋ ਤੁਸੀਂ, ਮੈਂ ਮਾੜਾ ਵੀਰ ਨੂੰ ਭੇਜ, ਬੈਠੋ ਤੁਸੀਂ। ਅੱਛਾ ਜੀ, ਠੀਕ ਹੈ ਵੀਰੇ ਕਾਲੇ, ਇੱਕ ਤੁਸੀਂ ਧਿਆਨ ਰੱਖਣਾ ਜੀ, ਨਾ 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 ਮੇਰੇ ਨਹੀਂ, ਮਾਤਾ ਦੇ ਮਾਤਾ ਦੇ ਮਾਤਾ ਦੇ।
ਠੀਕ।
ਇੱਕ ਧਿਆਨ ਰੱਖਣਾ ਜੀ, ਤੁਸੀਂ ਤੁਸੀਂ ਹਰ ਮਹੀਨੇ ਆਪ ਆ ਕੇ ਮੈਡੀਸਨ ਲੈ ਕੇ ਜਾਣੀ ਉਰੋਂ, ਦਵਾਈ ਨਹੀਂ ਬੰਦ ਕਰਨੀ।
ਦਵਾਈ ਨਹੀਂ ਬੰਦ।
ਪੱਕਾ?
ਹਾਂਜੀ।
ਤੁਸੀਂ ਕੋਈ ਵੀ ਲੈ ਜਾਓ ਚਾਹੇ ਆ ਕੇ ਜੀ, ਨਹੀਂ ਤੁਸੀਂ ਕਾਲੇ ਨੂੰ ਇਹ ਭੇਜੋ, ਇਹਨੂੰ ਹੋਰ ਵੀ ਪਤਾ ਲੱਗੂ, ਇਹਨੂੰ ਇਹ ਚੰਗਾ ਇਨਸਾਨ ਆ। ਠੀਕ ਹੈ, ਹਾਂ ਬਿਲਕੁਲ। ਇਹ ਆ ਜਾਇਆ ਕਰੇ ਮਹੀਨੇ ਬਾਅਦ ਜੀ, ਚਾਹੇ ਦੋ ਮਹੀਨੇ ਬਾਅਦ, ਆਪਣੀ ਦਵਾਈ ਜ਼ਰੂਰ ਲੈ ਕੇ ਜਾਣੀ ਹੈ, ਦਵਾਈ ਨਹੀਂ ਬੰਦ ਕਰਨੀ ਘੱਟੋ ਘੱਟ ਤਿੰਨ ਚਾਰ ਸਾਲ ਜੀ। ਜੇ ਦਵਾਈ ਬੰਦ ਕਰੂਗਾ ਜੀ, ਇਹਨੂੰ ਦੁਬਾਰਾ ਪ੍ਰੋਬਲਮ ਉਹੀ ਆ ਸਕਦੀ ਹੈ, ਇਹਨੂੰ ਪਤਾ ਨਹੀਂ ਲੱਗਣਾ। ਦੇਖੋ, ਇਹਨੂੰ ਉਹ ਸਮੇਂ ਦਾ ਨਹੀਂ ਪਤਾ ਹੋਣਾ ਜੀ, ਆਪਾਂ ਨੂੰ ਪਤਾ, ਤੁਹਾਨੂੰ ਪਤਾ ਜੀ ਉਹਦਾ, ਹਨਾ। ਇਦਾਂ ਜਦੋਂ ਬੰਦਾ ਬਿਮਾਰ ਹੁੰਦਾ ਬੇਬੇ ਜੀ, ਉਸ ਇਨਸਾਨ ਨੂੰ ਨਹੀਂ ਪਤਾ ਹੁੰਦਾ। ਤੇ ਇੱਕ ਖੁਸ਼ੀ ਦੀ ਗੱਲ ਹੋਰ ਵੀ ਹੈ ਜੀ, ਮਤਲਬ ਇਹ ਤੰਦਰੁਸਤ ਹੋ ਕੇ ਜਾ ਰਿਹਾ ਜੀ ਵੀਰ, ਕਮੀ ਕੋਈ ਨਹੀਂ ਰਹੀ ਜੀ। ਗੁਰੂ ਸਾਹਿਬ ਕਿਰਪਾ ਕਰਨ। ਇਹ ਨਾ ਵੀਰ ਉੱਥੇ Relexo, ਕਿਹੜੀ ਕੰਪਨੀ 'ਚ ਤੁਸੀਂ ਕੰਮ ਕਰਦੇ ਤੇ?
Relexo ਜੀ।
Relexo ਉੱਥੇ ਕੀ ਬਣਦਾ ਸੀ ਜੀ?
ਇਹ ਬੂਟ ਚੱਪਲ ਬਣਦੇ ਉਹਨਾਂ ਨੂੰ।
ਉੱਥੇ ਬੂਟ ਤੇ ਚੱਪਲਾਂ ਬਣਦੀਆਂ ਸੀ। ਅਸੀਂ ਬੇਨਤੀ ਕਰਾਂਗੇ ਜੀ, ਜੇ ਕੋਈ ਆਲੇ ਦੁਆਲੇ ਕੋਈ ਵੀਰ ਦੇਖ ਰਹੇ ਨੇ, ਇਸ ਵੀਰ ਨੂੰ ਦੁਬਾਰਾ ਰਾਜਪੁਰ ਏਰੀਏ ਦੇ ਵਿੱਚ ਕੰਮ ਦਿੱਤਾ ਜਾਵੇ ਤਾਂ ਜੋ ਇਹ ਆਪਣੇ ਪਰਿਵਾਰ ਨੂੰ ਦੁਬਾਰਾ ਤੋਂ ਖੜੇ ਕਰ ਸਕੇ। ਦੇਖੋ, ਇੱਕ ਇਨਸਾਨ ਇੱਕ ਬਿਮਾਰੀ ਚੋਂ ਨਿਕਲਿਆ, ਉਹਨੂੰ ਦੁਬਾਰਾ ਤੋਂ ਕੰਮ ਦੀ ਲੋੜ ਹੈ। ਅਸੀਂ ਬੇਨਤੀ ਕਰਾਂਗੇ ਰਾਜਪੁਰੇ ਏਰੀਏ ਦੇ ਵਿੱਚ, ਰਾਜਪੁਰੇ ਦੇ ਨਾਲ ਸੈਦਖੇੜੀ ਪਿੰਡ ਆ ਨਾ ਜੀ ਇਹਨਾਂ ਦਾ?
ਹਾਂਜੀ।
ਤੇ ਇਸ ਵੀਰ ਨੂੰ ਦੁਬਾਰਾ ਤੋਂ ਕੰਮ ਜ਼ਰੂਰ ਦਿੱਤਾ ਜਾਵੇ ਤਾਂ ਜੋ ਇਹ ਬੱਚਾ ਮਿਹਨਤੀ ਇਨਸਾਨ ਆ, ਆਪਣਾ ਕੰਮ ਕਰਕੇ ਦੁਬਾਰਾ ਆਪਣੇ ਪਰਿਵਾਰ ਨੂੰ ਚਲਾ ਸਕੇ। ਸਾਨੂੰ ਉਦੋਂ ਉਦੋਂ ਵੀ ਵੱਧ ਖੁਸ਼ੀ ਹੋਊਗੀ ਜਦੋਂ ਇੱਕ ਇਨਸਾਨ ਕੰਮ ਕਰਕੇ ਆਪਣੇ ਪਰਿਵਾਰ ਨੂੰ ਚਲਾਊਗਾ। ਇਹਨਾਂ ਦੇ ਅਹ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਨੇ?
ਡਰਾਈਵਰੀ।
ਕੀ ਚੀਜ਼ ਹੈ ਜੀ?
ਹੁਣ ਛੱਡ ਛੱਡੀ, ਬੜਾ ਚਿਰ ਹੋ ਗਿਆ।
ਕਾਹਦੀ ਡਰਾਈਵਰੀ, ਟਰੱਕ ਦੀ?
ਐਵੇਂ ਤਾਂ ਉਹੀ ਉਹਨੇ ਵੀ ਬਸ ਪਰੇਸ਼ਾਨੀ ਚ ਪਾ ਲਈ, ਕਾਰੋਬਾਰ ਵਾਧੂ ਸੀ ਨਾ।
ਅੱਛਾ ਜੀ।
ਫਿਰ ਫੁੱਸ ਗਿਆ।
ਪਹਿਲਾਂ ਫੌਜੀ ਕੋਟ ਵੀ ਹੈਗਾ ਇਹ, ਫੌਜੀ ਕੋਟ ਵੀ ਨੇ ਡੈਡੀ।
ਨਹੀਂ, ਕਾਰੋਬਾਰ ਕੀ ਸੀਗਾ ਜੀ?
ਸੀ ਉਹਨਾਂ ਦੇ ਤੇ ਹੁਣ ਉਹ ਫਿਰ ਕੋਈ ਵੀ ਨਹੀਂ, ਹੁਣ ਘਰ ਹੀ ਰਹਿੰਦੇ।
ਵਿੱਚ ਵਿੱਚ ਦੀ।
ਇਹਦਾ ਹੀ ਗੁਣ ਗਾਉਂਦਾ ਰਹਿੰਦਾ ਹੁਣ ਦਿਨ ਰਾਤ ਵੀ ਉਹ ਲਿਆਵੋ, ਉਹਨੂੰ ਲਿਆਵੋ ਫਿਰ।
ਅੱਛਾ, ਟਰੱਕ ਚਲਾਉਂਦੇ ਸੀ, ਮਤਲਬ ਵਧੀਆ ਕਾਰੋਬਾਰ ਸੀ।
ਵਧੀਆ ਵਧੀਆ, ਬੇਟੀ ਦੀ ਸ਼ਾਦੀ ਕੀਤੀ ਵਧੀਆ, ਬੇਟੀ ਦੀ ਸ਼ਾਦੀ ਕੀਤੀ ਸੋਹਣੀ, ਦੋਵਾਂ ਭਰਾਵਾਂ ਤਿੰਨਾਂ ਦੇ ਘਰ ਦੇ ਘਰ ਵਧੀਆ ਚਹਿਲ ਬਹਿਲ ਸੀ। ਇੱਕਦਮ ਪਤਾ ਨਹੀਂ ਪਰੇਸ਼ਾਨੀ ਕੋਈ ਆ ਗਈ ਤੇ ਠੀਕ ਇਹ ਬਿਮਾਰ ਹੋ ਗਿਆ ਵਿਚਾਰਾ।
ਹਾਂਜੀ ਹਾਂ।
ਤੇ ਵੱਡਾ ਬੇਟਾ ਵੀ ਚੰਗਾ ਹੈ।
ਨਹੀਂ, ਗੁਰੂ ਸਾਹਿਬ ਕਿਰਪਾ।
ਹਾਂ, ਸਾਂਭੀ ਰੱਖਿਆ ਇਹਨੇ।
ਨਹੀਂ ਨਹੀਂ, ਪੂਰੀ ਚੜ੍ਹਦੀ ਕਲਾ ਹੈ ਜੀ। ਬਹੁਤ ਗੁੱਸੇ ਗਿਲੇ ਜ਼ਿੰਦਗੀ ਦੇ ਸਾਰੇ ਛੱਡ ਕੇ ਨਾ ਹੀ ਹੁਣ ਇਹ ਪਰਿਵਾਰ ਨੂੰ ਚਲਾਊਗਾ। ਸਾਡੀ ਇਹਨੂੰ ਕਿਤੇ ਵੀ ਲੋੜ ਪਊਗੀ, ਸਾਨੂੰ ਜਦੋਂ ਮਰਜ਼ੀ ਆਵਾਜ਼ ਮਾਰੇ ਜੀ, ਕਿਤੇ ਵੀ ਸਾਡੀ ਲੋੜ ਆ ਜਦੋਂ ਮਰਜ਼ੀ। ਬੇਬੇ ਜੀ ਨੇ ਇੱਕ ਗੱਲ ਆ ਕੇ ਕਹੀ, ਮਤਲਬ ਕਿਤੇ ਨਾ ਕਿਤੇ ਸੀਨਾ ਵੀ ਖੁੱਲਦਾ, ਕਹਿੰਦੀ ਵੀ ਕੁਛ ਦੇਣ ਲਈ ਮੇਰੇ ਕੋਲ ਹੈ ਨਹੀਂ, ਪਰ ਮੈਂ ਸਰੋਪਾ ਉਹ ਲੈ ਕੇ ਆਈ ਹਾਂ, ਤੁਸੀਂ ਉਹ ਮੈਨੂੰ ਦੇ ਦਿਓ ਬੇਬੇ ਜੀ, ਮੈਂ ਜ਼ਰੂਰ ਬੜੇ ਮਾਣ ਨਾਲ ਇਹ ਸਰੋਪਾ ਲਵਾਂਗਾ ਜੀ। ਲਿਆਓ ਜੀ। ਬਹੁਤ ਧੰਨਵਾਦ ਜੀ ਤੁਹਾਡਾ, ਇਦਾਂ ਮਾਮਾ ਸਾਡੇ ਲਈ ਪਿਆਰ ਲੈ ਕੇ ਆਈਆਂ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਨਾ ਪੁੱਤ, ਨਾ ਨਾ ਨਾ। ਆਜਾ ਵੀਰੇ, ਅੱਗੇ ਨੂੰ ਦੇਖ ਕਾਲੇ ਵੀਰੇ, ਉਹ ਦੇਖ ਉਧਰ ਫੋਟੋ ਖਿੱਚ ਰਹੇ ਨੇ ਮੁੰਡੇ, ਦੇਖ।
ਬਾਬਾ ਜੀ।
ਹਾਂਜੀ।
ਬਾਬਾ ਜੀ ਉਹਨਾਂ ਵਾਸਤੇ ਆਪਣੇ ਜਿਹੜੇ।
ਅੱਛਾ, ਬਾਪੂ ਜੀ ਕਿੱਥੇ ਕਿੱਥੇ ਗਏ ਜੀ ਉਧਰ? ਬਾਪੂ ਜੀ, ਆ ਸਰੋਪਾ ਉਹ ਲਿਓ, ਆਜੋ। ਔਰ ਤੁਸੀਂ ਹੁਣ ਸਾਮ ਤੁਸੀਂ ਹੁਣ ਬਾਲ ਕੇਸ ਰੱਖ ਲਈ, ਬਾਪੂ ਦੇ ਪਾਓ ਸਰੋਪਾ, ਠੀਕ ਆ? ਜਕਾਰਾ ਲਾ ਕੇ ਪਾਓ। ਲਓ ਜੀ, ਪਾਓ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੂੰ ਹੁਣ ਕੇਸ ਰੱਖ ਲਈ, ਜੇ ਤੈਨੂੰ ਸਹੀ ਲੱਗਿਆ ਰੱਖ ਲਈ ਯਾਰ। ਚੰਗਾ ਵੀਰੇ, ਪੱਕਾ ਰੱਖ ਲਈ, ਚੰਗਾ ਕਾਲੇ ਵੀਰੇ?
ਹਾਂਜੀ ਹਾਂਜੀ।
ਦੇਖ ਲਾ, ਵਧੀਆ ਲੱਗਦਾ, ਸੋਹਣਾ ਲੱਗਦਾ ਵੀਰੇ ਹੈ। ਹੁਣ ਰੱਖ ਲਈ, ਠੀਕ ਹੈ? ਠੀਕ ਹੈ ਸੰਗਤ ਜੀ, ਬਾਕੀ ਤੁਸੀਂ ਜੁੜੇ ਹੋ ਜੀ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ, ਤੇ ਅਸੀਂ ਮੈਂ ਵੀਰ ਨੂੰ ਕਹੂੰਗਾ ਵੀ ਆਪਾਂ ਬਾਹਰਲੇ ਪਾਸੇ ਨੂੰ ਹੋ ਜਾਈਏ। ਤੇ ਅੱਗੇ ਜੀ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇੱਥੇ ਬਿਲਡਿੰਗਾਂ ਬਣ ਰਹੀਆਂ ਨੇ ਵੱਡੀਆਂ ਜੀ। ਇਸ ਟਾਈਮ ਉਰੇ ਡੇਢ ਸੌ ਸਰੀਰ ਰਹਿ ਰਿਹਾ ਜੀ। ਬਿਲਡਿੰਗ ਵੱਡੀ ਬਣਾਈ ਜਾ ਰਹੀ ਹੈ ਜੀ, ਪਰਸੋਂ ਲੈਂਟਰ ਪਾਇਆ ਗਿਆ ਜੀ। ਉਹਦੇ ਵਿੱਚ ਹੋਰ ਆਪਾਂ ਕਈ ਮਰੀਜ਼ਾਂ ਨੂੰ ਲਿਆ ਕੇ ਰੱਖ ਸਕਾਂਗੇ, ਵੀਰਾਂ ਨੂੰ ਠੀਕ ਕਰ ਕਰਕੇ ਦੁਬਾਰਾ ਭੇਜ ਸਕਾਂਗੇ ਜੀ। ਅਸੀਂ ਬੇਨਤੀ ਕੀਤੀ ਸੰਗਤਾਂ ਦੇ ਚਰਨਾਂ 'ਚ ਵੀ ਅੱਗੇ ਉਰੇ ਹੋਰ ਕਾਫੀ ਲੋੜ ਆ ਜੀ। ਵੀਰ ਉਹਨਾਂ ਨੂੰ ਕਹੂੰਗਾ ਮੈਂ ਪਿੱਛੇ ਹੋ ਜਾਣ, ਆਪਣੀ ਜਿਹੜੀ ਬਿਲਡਿੰਗ ਆ ਉਹ ਵੀਡੀਓ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਹੋਈ ਜਾਣਗੇ ਜੀ, ਕਿਉਂਕਿ ਇਸ ਬਿਲਡਿੰਗ ਨੂੰ ਇੱਕ ਇੱਕ ਇੱਟ ਨਾਲ ਆਪਣੀ ਕਿਰਤ ਕਮਾਈ ਦੇ ਨਾਲ ਸੰਗਤਾਂ ਨੇ ਬਣਾਇਆ।
ਕਿਸੇ ਨੇ ਇੱਕ ਟਰੈਲੀ ਭੇਜੀ ਆ, ਕਿਸੇ ਨੇ ਸੀਮਿੰਟ ਭੇਜਿਆ, ਕਿਸੇ ਨੇ ਕੁਛ ਭੇਜਿਆ ਜੀ। ਇਹ ਪਿੱਛੇ ਉਹ ਬਿਲਡਿੰਗ ਆ ਜੀ ਸੰਗਤ ਜੀ, ਜਿਹਦਾ ਕੱਲ ਪਰਸੋਂ ਲੈਂਟਰ ਪਿਆ ਜੀ। ਤੁਸੀਂ ਸਾਰੇ ਭੈਣ ਭਰਾ ਅੱਗੇ ਸਪੋਰਟ ਕਰਿਓ ਜੀ। ਇੱਕ ਲੰਗਰ ਹਾਲ ਬਣਨਾ ਇੱਧਰਲੇ ਪਾਸੇ ਜੀ। ਮੈਂ ਵੀਰ ਨੂੰ ਕਹੂੰਗਾ ਜੀ, ਜਿੱਧਰ ਇਹ ਹਨੇਰਾ, ਖੈਰ ਚਲੋ ਇੱਧਰ ਆਪਾਂ ਕੈਮਰਾ ਮਾਰ ਕੇ ਨਹੀਂ ਦਿਖਾ ਪਾਵਾਂਗੇ ਜੀ। ਇੱਧਰ ਇੱਕ ਵੱਡਾ ਲੰਗਰ ਹਾਲ ਬਣਨਾ ਜੀ ਸੰਗਤ ਜੀ, ਪਚਾਸੀ ਫੁੱਟ ਲੰਬਾ ਅਤੇ ਸਤਵੰਜਾ ਫੁੱਟ ਚੌੜਾ ਜੀ, ਕਿਉਂਕਿ ਜਦੋਂ ਪ੍ਰਸ਼ਾਦਾ ਛਕਦੇ ਨੇ ਵੀਰ ਅੰਦਰ, ਬੜੀ ਮੁਸ਼ਕਲ ਆਉਂਦੀ ਹੈ ਜੀ। ਸਾਰਾ ਡੇਢ ਸੌ ਬੰਦਾ ਇਕੱਠਾ ਪ੍ਰਸ਼ਾਦਾ ਨਹੀਂ ਛਕ ਪਾਉਂਦਾ। ਉਹਦੇ ਲਈ ਜੀ ਜਿਹੜਾ ਅਸੀਂ ਚਾਹੁੰਦੇ ਹਾਂ ਵੀ ਇੱਕ ਵੱਡਾ ਲੰਗਰ ਹਾਲ, ਜਿਹਦੇ ਵਿੱਚ ਰਾਤ ਨੂੰ ਸੌਂ ਵੀ ਸਕੂਗਾ ਸੌ ਡੇਢ ਸੌ ਬੰਦਾ, ਤੇ ਜਿਹਦੇ ਵਿੱਚ ਦਿਨ ਦੇ ਵਿੱਚ ਮੰਜੇ ਬਾਹਰ ਕੱਢ ਕੇ ਪ੍ਰਸ਼ਾਦਾ, ਜਿਹੜਾ ਕੋਈ ਮੀਂਹ ਆਵੇ, ਕਣੀ ਆਵੇ, ਕਿਸੇ ਫਿਕਰ ਨਹੀਂ ਰਹਿਣੀ ਜੀ। ਹੁਣ ਤਾਂ ਬੜੀ ਪ੍ਰੋਬਲਮ ਆਉਂਦੀ ਹੈ ਜੀ, ਜਦੋਂ ਕੋਈ ਹਵਾ ਆਉਂਦੀ ਆ ਤਾਂ ਮਿੱਟੀ ਉੜ ਕੇ ਉੱਧਰ ਜਾਂਦੀ ਆ ਜੀ। ਉਹ ਦੇਖੋ ਅੰਦਰ ਹੁਣ ਸਾਰੇ ਵੀਰ ਪ੍ਰਸ਼ਾਦੇ ਦੀ ਤਿਆਰੀ ਕਰ ਰਹੇ ਨੇ ਜੀ। ਇਸ ਕਰਕੇ ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਚੀਜ਼ਾਂ ਦੇ ਰੂਪ ਦੇ ਵਿੱਚ ਆਪ ਜੀ ਕੋਈ ਲੋਹੇ ਦੀ ਸਪੋਰਟ, ਕੋਈ ਚਾਦਰਾਂ ਦੀ, ਕੋਈ ਬਿਲਡਿੰਗ ਮਟੀਰੀਅਲ ਦੀ ਜ਼ਰੂਰ ਸਪੋਰਟ ਕਰਿਓ ਜੀ। ਔਰ ਤੁਸੀਂ ਅਰਦਾਸ ਕਰਿਓ ਜਿੰਨੇ ਵੀ ਵੀਰ ਅੰਦਰ ਬੈਠੇ ਨੇ ਉਹ ਤੰਦਰੁਸਤ ਹੋ ਕੇ ਆਪਣੇ ਘਰੇ ਜਾਣ, ਖੁਸ਼ੀ-ਖੁਸ਼ੀ ਆਪਣੇ ਇੱਦਾਂ ਮਾਵਾਂ ਦੇ ਕੋਲੇ ਆਪਣਾ ਸਮਾਂ ਜ਼ਿੰਦਗੀ ਦਾ ਬਿਤਾਉਣ, ਆਪਣੀਆਂ ਮਾਵਾਂ ਨੂੰ ਖੁਸ਼ ਰੱਖਣ, ਆਪਣੇ ਪਰਿਵਾਰ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਣ ਜੀ। ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਤੁਹਾਡੀਆਂ ਅਰਦਾਸਾਂ ਨਾਲੇ ਅੱਜ ਇਹ ਮਨੁੱਖ ਠੀਕ ਹੋ ਕੇ ਜਾ ਰਿਹਾ ਜੀ। ਜੇ ਤੁਹਾਡੀਆਂ ਅਰਦਾਸਾਂ ਨਾ ਹੋਣ ਤਾਂ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਜਿੱਥੇ ਅਰਦਾਸ ਕੰਮ ਕਰਦੀ ਆ, ਸਾਨੂੰ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ ਵੀ ਉੱਥੇ ਸਾਰੀ ਹੀਲੇ ਬਹੀਲੇ ਜਿੱਥੇ ਖਤਮ ਹੋ ਜਾਂਦੇ ਨੇ, ਉੱਥੇ ਅਰਦਾਸ ਕੰਮ ਕਰਦੀ ਆ। ਦੇਖੋ ਮੈਡੀਸਨ ਵੀ ਇਸ ਵੀਰ ਦੀ ਚੱਲੀ, ਅੱਗੇ ਵੀ ਚੱਲਦੀ ਰਹੂਗੀ। ਪਰ ਤੁਹਾਡਾ ਬਹੁਤ ਧੰਨਵਾਦ ਭੈਣ ਭਰਾਵਾਂ ਦਾ, ਤੁਸੀਂ ਪੂਰੀ ਦੁਨੀਆ ਦੇ ਵਿੱਚੋਂ ਸਾਰੇ ਭੈਣ ਭਰਾ ਇਸ ਘਰ ਲਈ ਇੰਨਾ ਵਧੀਆ ਪੋਜ਼ੀਟਿਵ, ਇੰਨਾ ਵਧੀਆ ਪਿਆਰ ਸਤਿਕਾਰ ਭੇਜਦੇ ਹੋ ਸਾਡੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਆਉਂਦੇ ਜਾਂਦੇ ਜਦੋਂ ਵੀ ਕਿਤੇ ਸਮਾਂ ਲੱਗੇ, ਤੁਸੀਂ ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਜੀ, ਕਿਉਂਕਿ ਜਦੋਂ ਕੋਈ ਬੰਦਾ ਤਕਲੀਫ 'ਚ ਹੁੰਦਾ, ਉਹਦੇ ਨਾਲ ਕੋਈ ਖੜਦਾ ਆ ਕੇ ਨਾ ਜੀ, ਫਿਰ ਉਹ ਸਾਰੀ ਜ਼ਿੰਦਗੀ ਨਹੀਂ ਭੁੱਲ ਪਾਉਂਦਾ ਵੀ ਕੋਈ ਇਨਸਾਨ ਮੇਰੀ ਤਕਲੀਫ 'ਚ ਖੜਿਆ ਸੀ ਜੀ। ਇਸ ਕਰਕੇ ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ, ਇਹ ਜਿਹੜੀ ਸੰਸਥਾ, ਤੁਸੀਂ ਆਉਂਦੇ ਜਾਂਦੇ ਜ਼ਰੂਰ ਖੜ ਕੇ ਜਾਇਆ ਕਰੋ ਜੀ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਹੱਸਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੋਈ ਕਹਤਾ ਕਹਿੰਦਾ ਅੱਛਾ ਜੀ।
ਨਹੀਂ ਨਹੀਂ, ਸਵੇਰ ਦੇ ਅਸੀਂ ਤੇ ਸਵੇਰ ਦੇ ਭੱਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਵੀਰ ਜੀ ਗਏ ਸੀ ਡਿਊਟੀ।
ਠੀਕ ਹੈ ਜੀ।
ਗੇੜਾ ਲਾਣ ਗਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਫਿਰ ਅਸੀਂ ਇਹਨਾਂ ਨੂੰ ਆਖਿਆ ਦੁਪਹਿਰੀ।
ਠੀਕ ਹੈ, ਠੀਕ ਹੈ।
ਕਹਿੰਦੇ ਚਲੋ ਚਲੋ।
ਠੀਕ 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 ਹੈ, ਠੀਕ ਹੈ, ਠੀਕ ਹੈ ਬਾਈ ਜੀ, ਠੀਕ ਠਾਕ ਹੈ? ਹਾਂਜੀ ਠੀਕ। ਆਪਣਾ ਉਹ ਕਰਿਓ।